ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਆਉਂਦੇ ਪਿੰਡ ਹਰਦੋਰਵਾਲ ਦੇ ਇੱਕ ਵਿਅਕਤੀ ਵੱਲੋਂ ਜਾਨੋਂ ਮਾਰਨ ਦੇ ਲਗਾਏ ਗਏ ਦੋਸ਼। ਜ਼ਮੀਨ ਦੇ ਲੈਣ ਦੇਣ ਅਤੇ ਪੈਸਿਆਂ ਦਾ ਦੱਸਿਆ ਜਾ ਰਿਹਾ ਸਾਰਾ ਮਾਮਲਾ। ਜਗਬੀਰ ਸਿੰਘ ਵੱਲੋਂ ਗੰਭੀਰ ਦੋਸ਼ ਲਗਾਏ ਗਏ ਕਿ ਸਤਨਾਮ ਸਿੰਘ ਨੇ ਕੋਈ ਜ਼ਹਿਰੀਲੀ ਵਸਤ ਪਿਲਾ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਬਲਰਾਜ ਸਿੰਘ ਨੇ ਬਾਹਾਂ ਫੜੀਆਂ ਅਤੇ ਸਤਨਾਮ ਸਿੰਘ ਨੇ ਦਵਾਈ ਮੂੰਹ ਵਿੱਚ ਪਾ ਦਿੱਤੀ। ਉਹਨਾਂ ਦਾ ਬਜ਼ੁਰਗ ਪਿਤਾ ਲਾਗੇ ਬੈਠਾ ਸੀ। ਜਗਬੀਰ ਸਿੰਘ ਦਾ ਕਹਿਣਾ ਹੈ, ਮੈਂ ਪੈਲੀ ਦੇ ਪੈਸਿਆਂ ਦੇ ਲੈਣ ਦੇਣ ਲਈ ਉਹਨਾਂ ਦੇ ਘਰ ਗਿਆ ਸੀ। ਖੇਤੀਬਾੜੀ ਮਸ਼ੀਨਰੀਆਂ ਦੇ ਸੰਦ ਸਾਂਧੇ ਸਨ, ਉਹਨਾਂ ਦੇ ਵੀ ਕੋਈ ਪੈਸੇ ਨਹੀਂ ਮੈਨੂੰ ਦਿੱਤੇ। ਮੈਨੂੰ ਇਨਸਾਫ ਚਾਹੀਦਾ ਹੈ। ਜਦੋਂ ਸਤਨਾਮ ਸਿੰਘ ਦੇ ਨਾਲ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਜਦੋਂ ਪੁਲਿਸ ਚੌਂਕੀ ਮਾਲੇਵਾਲ ਦੇ ਸਬ ਇੰਸਪੈਕਟਰ ਸਰਦਾਰ ਜਗਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਨਕੁਆਇਰੀ ਚੱਲ ਰਹੀ ਹੈ, ਜੋ ਵੀ ਮਾਮਲਾ ਸਾਹਮਣੇ ਆਉਂਦਾ ਹੈ ਉਸ ਦੇ ਮੁਤਾਬਕ ਹੀ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਫਤਿਹਗੜ੍ਹ ਚੂੜੀਆਂ ਤੋਂ ਜਸਦੀਪ ਸਿੰਘ ਦੇ ਨਾਲ ਸੁਖਬੀਰ ਸਿੰਘ ਸਿੱਧੂ, Public Prime TV.
ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਜਗਬੀਰ ਸਿੰਘ।
ਕੀ ਕਾਰਨ ਹੈ ਅੱਜ ਜਿਹੜਾ ਤੁਸੀਂ ਇੱਥੇ ਹਸਪੀਟਲ 'ਚ ਐਡਮਿਟ ਜੀ?
ਸਰ, ਮੇਰੀ ਪੈਲੀ ਦੇ ਪੈਸੇ ਰਹਿੰਦੇ ਸੀ ਲੈਣ ਵਾਲੇ ਸਤਨਾਮ ਸਿੰਘ ਹੋਣਾਂ ਨੂੰ। ਮੈਂ ਉਹਨਾਂ ਦੇ ਘਰ ਪੈਸੇ ਲੈਣ ਗਿਆ ਤੇ ਮੈਨੂੰ ਆਂਹਦੇ ਅੱਜ ਤੇਰਾ ਸਾਰਾ ਹਿਸਾਬ ਕਿਤਾਬ ਨਿਬੇੜ ਹੀ ਦਿੰਦੇ ਹਾਂ। ਮੈਂ ਮੇਰੇ ਸੰਦਾਂ ਦੇ ਪੈਸੇ ਵੀ, ਰੀਪਰ ਸੀ, ਕੰਪਿਊਟਰ ਕਰਾਹ ਸੀ, ਮਸ਼ੀਨ 'ਚ ਹੀ, ਪ੍ਰੀਤ ਨਿਊ ਹੀਰਾ 'ਚ ਹਿੱਸਾ ਸੀ। ਮੈਨੂੰ ਪੈਲੀ ਜਦੋਂ ਮੈਂ ਕਰਵਾਈ ਤਾਂ ਤੇਰੇ 'ਚ ਹਿੱਸਾ ਵਾ। ਹੁਣ ਤੱਕ ਕੋਈ ਪੈਸਾ ਨਹੀਂ ਮੈਨੂੰ ਦਿੱਤਾ ਇਹਨਾਂ ਨੇ। ਤੇ ਮੇਰੀਆਂ ਬਾਹਾਂ ਬਲਰਾਜ ਸਿੰਘ ਨੇ ਫੜ ਲਈਆਂ ਨੇ ਤੇ ਸਤਨਾਮ ਸਿੰਘ ਨੇ ਦਵਾਈ ਮੂੰਹ 'ਚ ਪਾ ਦਿੱਤੀ।
ਕੁੱਲ ਕਿੰਨੇ ਜਾਣੇ ਸੀ?
ਤਿੰਨ ਜਣੇ, ਬਲਬੀਰ ਸਿੰਘ ਲਾਗੇ ਬੈਠੇ ਬਜ਼ੁਰਗ।
ਕਿਸ ਨੇ ਐਡਮਿਟ ਕਰਵਾਇਆ?
ਮੈਂ ਸਰ ਉੱਥੇ ਬੇਹੋਸ਼ ਹੋ ਗਿਆ ਸੀ, ਮੈਨੂੰ ਬਾਅਦ 'ਚ ਹੋਸ਼ ਆਈ, ਡਾਕਟਰ ਸਾਹਿਬ ਨੂੰ ਪੁੱਛਿਆ ਤੇ ਉਹ ਛੱਡ ਕੇ ਗਏ ਸੀਗੇ।
ਖੁਦ ਆਪਣੀ ਗੱਡੀ 'ਚ ਲਿਆਏ?
ਹਾਂਜੀ, ਆਪਣੀ ਗੱਡੀ 'ਚ ਲਿਆਏ।
ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਦਾ, ਮੈਨੂੰ ਪਹਿਲੇ ਪੈਲੀ ਦੇ ਪੈਸੇ ਵੀ ਚਾਹੀਦੇ ਤੇ ਮੇਰੇ ਕੋਲ ਜਿਹੜਾ ਬਿਆਨਾ ਕਰਵਾਇਆ ਉਹਦੇ ਝੂਠਾ ਮੇਰੇ ਕੋਲ ਨਾ ਬਿਆਨਾ ਕਰਵਾਇਆ।
ਕੀ ਨਾਂ ਜੀ?
ਮੇਰਾ ਨਾਮ ਮਨਬੀਰ ਕੌਰ ਆ।
ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਹੈ, ਕੀ ਲੱਗਦੇ ਤੁਹਾਡੇ?
ਇਹ ਮੇਰੇ ਹਸਬੈਂਡ ਨੇ।
ਕੀ ਕਾਰਨ ਹੈ ਇਹਨਾਂ ਦਾ ਹਸਪੀਟਲ ਚ ਆਉਣ ਦਾ?
ਇਹਨਾਂ ਦਾ ਇਹ ਕਾਰਨ ਵੀ ਮੈਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਇਹ ਹਸਪੀਟਲ, ਮੈਨੂੰ ਫੋਨ ਆਇਆ ਇੱਥੋਂ ਹਸਪੀਟਲੋਂ।
ਕਿਹਨੇ ਫੋਨ ਕੀਤਾ?
ਸਤਨਾਮ ਸਿੰਘ ਨੇ।
ਸਤਨਾਮ ਸਿੰਘ ਕੌਣ?
ਜਿਹੜਾ ਇਹਨਾਂ ਦਾ ਭਰਾ ਬਣਿਆ, ਭਾਈਵਾਲ ਬਣਿਆ।
ਅੱਛਾ ਜੀ, ਕੀ ਫੋਨ ਕੀਤਾ ਉਹਨਾਂ ਦਾ?
ਉਹਨਾਂ ਨੇ ਫੋਨ ਕੀਤਾ ਹੈ ਕਿ ਜਗਬੀਰ ਨੂੰ ਕੁਛ ਹੋ ਗਿਆ, ਅਸੀਂ ਇਹਨੂੰ ਐਡਮਿਟ ਕਰਾ ਦਿੱਤਾ ਹੈ ਹਸਪੀਟਲ 'ਚ।
ਅੱਛਾ ਜੀ, ਤੇ ਬਾਅਦ ਵਿੱਚ ਜਦੋਂ ਤੁਸੀਂ ਹਸਪੀਟਲ ਪਹੁੰਚੇ ਤੇ ਫਿਰ ਤੁਹਾਨੂੰ ਕੀ ਪਤਾ ਲੱਗਾ?
ਜਦੋਂ ਮੈਂ ਹਸਪੀਟਲ ਪਹੁੰਚੀ, ਆਪਣੇ ਬੇਟੇ ਨੂੰ ਨਾਲ ਲੈ ਕੇ ਇੱਥੇ ਪਹੁੰਚੀ ਹਾਂ ਤੇ ਮੈਂ ਵੇਖਿਆ ਇਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਸੀ ਤੇ ਇਹਨਾਂ ਨੂੰ ਕੋਈ ਸੁਰਤ ਲੋ ਨਹੀਂ ਸੀ ਹੈਗੀ, ਕੀ ਬਣ ਡਿਆ ਇਹਨਾਂ ਦੇ ਨਾਲ। ਤੇ ਉਹਨਾਂ ਨੇ ਮੈਨੂੰ ਇਹ ਕਹਿੰਦੇ ਸੀ ਕਿ ਇਹ ਆਇਆ ਸਾਡੇ ਘਰ ਤੇ ਸਾਨੂੰ ਨਹੀਂ ਪਤਾ ਲੱਗਾ ਕੀ ਕਰਦਾ ਆਇਆ ਹੈ। ਤੇ ਜਦੋਂ ਇਹਨਾਂ ਤੋਂ ਡਾਕਟਰ ਨੂੰ ਪੁੱਛਿਆ, ਡਾਕਟਰਾਂ ਨੇ ਇਹ ਆਖਿਆ ਕਿ ਇਹਨਾਂ ਨੇ ਜ਼ਹਿਰੀਲੀ ਕੋਈ ਦਵਾਈ ਪੀਤੀ ਹੋਈ ਆ।
ਆਈ ਤੇ ਫਿਰ ਇਹਨਾਂ ਨੇ ਮੈਨੂੰ ਦੱਸਿਆ ਕਿ ਉਹ ਬਲਰਾਜ ਨੇ ਇਹਨਾਂ ਦੀਆਂ ਬਾਹਾਂ ਪਕੜੀਆਂ ਤੇ ਸਤਨਾਮ ਨੇ ਜ਼ਹਿਰੀਲੀ ਕੋਈ ਦਵਾਈ ਇਹਨਾਂ ਦੇ ਮੂੰਹ 'ਚ ਲਾਈ ਆ, ਪਾ ਦਿੱਤੀ ਆ। ਮੇਰੀ ਮੰਗ ਹੈ ਕਿ ਮੈਨੂੰ ਇਨਸਾਫ ਚਾਹੀਦਾ ਜੇ। ਇਹਨਾਂ ਨੇ ਸਾਡੀ ਜਾਇਦਾਦ ਹੜਪੀ ਆ। ਇੱਕ ਕਿੱਲਾ ਤੇ 6 ਕਨਾਲਾਂ ਇਹਨਾਂ ਨੇ ਜਿਹੜੀ ਰਜਿਸਟਰੀ ਕਰਾਈ ਆ ਤੇ ਇੱਕ ਕਿੱਲੇ ਦਾ ਬਿਆਨਾ ਕਰਾ ਲਿਆ ਆ। ਸਾਨੂੰ ਪੈਸਾ ਕੋਈ ਨਹੀਂ ਦਿੱਤਾ। ਸੰਦਾਂ 'ਚ ਵੀ ਸਾਨੂੰ ਕੋਈ ਸਾਡਾ ਹਿੱਸਾ ਨਹੀਂ ਸਾਨੂੰ ਦਿੱਤਾ ਇਹਨਾਂ ਨੇ। ਸੰਦ ਵਿੱਚ ਇਹਨਾਂ ਨੇ ਲਏ ਨੇ ਤੇ ਇਹਨਾਂ ਦੋਸ਼ੀਆਂ ਤੇ ਸਖਤ ਤੋਂ ਸਖਤ ਕੋਈ ਕਾਰਵਾਈ ਕੀਤੀ ਜਾਵੇ। ਸਾਨੂੰ ਬਣਦਾ ਇਨਸਾਫ ਦਿਵਾਇਆ ਜਾਵੇ।